ਜਲੰਧਰ ਤੋਂ ਫਿਲੌਰ ਦੇ ਪਿੰਡ ਕਡਿਆਣਾ ਜਾ ਰਿਹਾ ਮੋਟਰਸਾਈਕਲ ਸਵਾਰ ਹਵੇਲੀ ਦੇ ਨਜ਼ਦੀਕ ਪਿੱਛੋਂ ਟਰੱਕ ਨਾਲ ਟਕਰਾ ਗਿਆ, ਜਿਸ ਦੌਰਾਨ ਚਾਚੇ ਭਤੀਜੇ ਦੀ ਮੌਤ ਹੋ ਗਈ, ਜਿਨ੍ਹਾਂ ਦੀ ਪਹਿਚਾਣ ਮਨਦੀਪ ਰਤੂ ਅਤੇ ਵਿਨੇ ਰਤੂ ਵਜੋਂ ਹੋਈ ਹੈ। ਸਿਵਲ ਹਸਪਤਾਲ ਦੇ ਡਾਕਟਰ ਦਰਸ਼ਨ ਬਦਨ ਨੇ ਦੱਸਿਆ ਕਿ ਮੋਟਰਸਾਈਕਲ ਤੇ ਮਨਦੀਪ ਰਤੂ ਆਪਣੀ ਭਰਜਾਈ ਪਰਮਜੀਤ ਕੌਰ ਤੇ ਉਸ ਦੇ ਬੱਚੇ ਵਿਨੇ ਤੇ ਉਸ ਦੀ ਬੇਟੀ ਹਰਮਨ ਨਾਲ ਜਲੰਧਰ ਤੋਂ ਫਿਲੌਰ ਦੇ ਪਿੰਡ ਕਡਿਆਣਾ ਜਾ ਰਿਹਾ ਸੀ। ਹਵੇਲੀ ਦੇ ਨਜ਼ਦੀਕ ਮੋਟਰਸਾਈਕਲ ਦੀ ਟਰੱਕ ਨਾਲ ਪਿੱਛੋਂ ਦੀ ਟੱਕਰ ਹੋ ਗਈ, ਜਿਸ ਦੌਰਾਨ ਮਨੀ ਰਤੂ ਤੇ ਉਸ ਦੇ ਭਤੀਜੇ ਵਿਨੇ ਰਤੂ ਦੀ ਮੌਤ ਹੋ ਗਈ ਅਤੇ ਉਸ ਦੀ ਭਰਜਾਈ ਪਰਮਜੀਤ ਕੌਰ ਤੇ ਉਸ ਦੀ ਬੇਟੀ ਹਰਮਨ ਫਗਵਾੜਾ ਦੇ ਨਿੱਜੀ ਹਸਪਤਾਲ ਵਿਖੇ ਭਰਤੀ ਹੈ। ਦੋਵਾਂ ਦੀ ਬਾਡੀ ਨੂੰ ਸਿਵਲ ਹਸਪਤਾਲ ਦੇ ਮੁਰਦਾਘਰ ਵਿੱਚ ਰੱਖਿਆ ਗਿਆ ਹੈ। ਫਗਵਾੜਾ ਤੋਂ।
ਨਾਮ ਆ ਜੀ?
ਅੱਛਾ।
ਤੇ ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਬਸ ਜੀ, ਦਸ ਵਜੇ ਸਾਡੇ ਘਰੋਂ ਆਏ ਆ।
ਤੁਹਾਡਾ ਘਰ ਕਿੱਥੇ ਹੈ?
ਆਉਂਦੇ ਆ। ਸਾਡਾ ਜਲੰਧਰ ਆ ਜੀ।
ਅੱਛਾ ਜੀ।
ਹਾਂਜੀ।
ਤੇ ਦਸ ਵਜੇ ਘਰੋਂ ਆਏ ਆ ਤੇ ਫਿਰ?
ਗਿਆਰਾਂ ਕੁ ਵਜੇ ਨਾਲ ਸਾਨੂੰ ਫੋਨ ਚਲੇ ਗਿਆ ਵੀ ਨਿਆਣਿਆਂ ਦੇ ਸੱਟਾਂ ਬਹੁਤ ਲੱਗ ਗਈਆਂ।
ਅੱਛਾ ਜੀ।
ਤੇ ਅਸੀਂ ਉਸੇ ਟਾਈਮ ਉੱਥੋਂ ਤੁਰ ਪਏ।
ਕਿੰਨਿਆਂ ਦੀ ਡੈਥ ਹੋਈ ਹੈ?
ਦੋਵਾਂ ਦੀ।
ਅੱਛਾ ਜੀ।
ਹਾਂਜੀ, ਇਹ ਚਾਚਾ ਭਤੀਜਾ ਹੈ ਜੀ।
ਕੌਣ ਕੌਣ ਆ ਉਹ? ਅੱਛਾ ਜੀ।
ਕੀ ਆਪਣਾ?
ਆਪਣਾ ਨਾਮ ਤੇਜਿੰਦਰ ਕੁਮਾਰ।
ਤੇਜਿੰਦਰ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਮੈਂ ਜਲੰਧਰੋਂ ਆ ਰਿਹਾ ਸੀਗਾ ਪੇਸ਼ੈਂਟ ਛੱਡ ਕੇ ਤੇ ਐਂਬੂਲੈਂਸ ਲੈ ਕੇ ਲੋਕਾਂ ਨੇ ਹੱਥ ਦਿੱਤਾ। ਮਹਿੰਦਰਾ ਪਿਕਅਪ ਦੇ ਵਿੱਚ ਨਾ ਮੋਟਰਸਾਈਕਲ ਪਿੱਛੇ ਹੱਟ ਕੀਤਾ ਪਿਆ ਸੀਗਾ ਤੇ ਮੌਕੇ ਤੇ ਪਹੁੰਚੇ ਤੇ ਇਹਨਾਂ ਨੂੰ ਲੈ ਕੇ ਆਏ। ਐਕਸੀਡੈਂਟ ਹੋਇਆ ਪਿਆ ਸੀਗਾ ਤੇ ਸਿਵਲ ਹਸਪੀਟਲ ਲੈ ਕੇ ਆਏ ਤੇ ਡੈਡ ਕਰਾ ਕੀਤੇ ਨੇ।
ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਇਹ ਮਹਿੰਦਰਾ ਪਿਕਅਪ ਨਾਲ ਹੋਇਆ ਜੀ।
ਤੇ ਵਿਅਕਤੀ ਕਿੱਦਾਂ ਇੱਥੇ ਦੇ ਜਿਹੜੇ ਲੈ ਕੇ ਆਏ ਤੁਸੀਂ?
ਹਾਂਜੀ।
ਜਿਹੜੇ ਜਿਹਨਾਂ ਲੈ ਕੇ ਆਏ ਆ ਐਕਸੀਡੈਂਟ ਦੇ ਵਿੱਚ ਬੰਦੇ ਕਿੱਦਾਂ, ਠੀਕ ਠਾਕ ਆ ਸਰ?
ਹਾਂਜੀ ਹਾਂਜੀ। ਨਹੀਂ, ਬੰਦੇ ਸੀਰੀਅਸ ਹੈ ਜੀ ਯਾਰ।
ਸੀਰੀਅਸ ਆ?
ਹਾਂਜੀ ਹਾਂਜੀ ਹਾਂਜੀ। ਇਹ ਸਿਵਲ ਹਸਪੀਟਲ ਲੈ ਕੇ ਆਏ, ਇੱਥੇ ਇਹਨਾਂ ਨੇ ਡੈਥ ਕਰਾ ਦਿੱਤੀ ਜੀ, ਡੈਡ ਹੈ ਜੀ। ਹਾਂਜੀ।
ਤੇ ਕੌਣ ਕੌਣ ਡੈਥ ਹੋਈ ਹੈ?
ਡੈਥ ਉਹਨਾਂ ਦੇ ਬੇਟੇ ਦੀ ਹੋਈ ਹੈ ਤੇ ਆਪਣੀ ਆਪਣੀ ਹੋਈ ਹੈ ਤੇ ਵਾਈਫ ਠੀਕ ਆ ਉਹਨਾਂ ਦੀ।
ਤੇ ਕੁਛ ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ ਸਰ?
ਹਾਂਜੀ, ਉਹਨਾਂ ਦੇ ਘਰ ਦੇ ਆ ਗਏ, ਰਿਲੇਟਿਵ ਆ ਗਏ ਆ ਸਾਰੇ।
ਹਾਂਜੀ।
ਹਾਂਜੀ, ਪਤਾ ਲੱਗਾ ਕਰਿਆਣੇ ਦੇ ਆ। ਹਾਂਜੀ।
ਤੇ ਬੱਚਾ ਵੀ ਵਿੱਚ ਸੀਗੇ?
ਹਾਂਜੀ, ਬੱਚਾ ਸੀਗਾ, ਮੂਹਰੇ ਬੈਠਾ ਹੈ, ਹਾਂਜੀ।
ਤੇ ਇਹ ਮੋਟਰਸਾਈਕਲ ਤੇ ਸੀਗੇ?
ਇਹ ਮੋਟਰਸਾਈਕਲ ਤੇ ਸੀਗੇ।
ਖੜੀ ਗੱਡੀ 'ਚ ਮਾਰਿਆ ਜਾਂ ਕਿੱਦਾਂ ਜੀ, ਕੁਛ ਪਤਾ ਚੱਲਿਆ?
ਇਹ ਨਹੀਂ ਪਤਾ ਲੱਗਾ ਜੀ, ਮਿੰਟੋ ਮਿੰਟੀ ਤਾਂ ਮੈਂ ਲੈ ਆਇਆ, ਮਤਲਬ ਪਬਲਿਕ ਕਹਿੰਦੀ ਫਟਾਫਟ ਸਿਵਲ ਹਸਪੀਟਲ ਲੈ ਜਾਓ।
ਸਰ, ਹੋਇਆ ਕਿੱਥੇ ਕੁਛ ਪਤਾ?
ਇਹ ਹਵੇਲੀ ਦੇ ਪੁਲ ਦੇ ਉੱਤੇ ਹੋਇਆ ਜੀ।
ਕੀ ਮਾਮਲਾ ਕੀ ਹੈ ਜੀ ਇਹ ਜਿਹੜਾ ਇੱਕ ਐਕਸੀਡੈਂਟ ਆਇਆ?
ਮੈਂ ਡਾਕਟਰ ਦਰਸ਼ਨ ਅੱਜ ਐਮਰਜੈਂਸੀ ਮੈਡੀਕਲ ਅਫਸਰ ਤੈਨਾਤ ਹਾਂ। ਅੱਜ ਸਾਡੇ ਕੋਲ ਸਵੇਰੇ ਗਿਆਰਾਂ ਵਜੇ ਦੇ ਕਰੀਬ ਦੋ ਪੇਸ਼ੈਂਟ ਆਏ ਆ, ਜਿਨ੍ਹਾਂ ਦਾ ਨਾਮ ਇੱਕ ਮਨੀ ਰੱਟੂ ਹੈ, ਜੋ ਕਿ ਜਿਨ੍ਹਾਂ ਦੀ ਉਮਰ ਪੈਂਤੀ ਸਾਲ ਦੇ ਕਰੀਬ ਹੈ, ਔਰ ਇੱਕ ਵਿਨੇ ਰੱਟੂ ਆ, ਪੰਜ ਸਾਲ ਦਾ ਬੱਚਾ ਹੈ। ਦੋਨੋਂ ਹੀ ਬਰੋਡ ਡੈਡ ਸਾਡੇ ਕੋਲ ਅੱਜ ਪ੍ਰੈਜ਼ੈਂਟ ਕੀਤੇ ਆ।
ਸਰ, ਕਿਸ ਕਿਸ ਚੀਜ਼ ਦਾ ਹੋਇਆ ਐਕਸੀਡੈਂਟ, ਪਤਾ ਕੁਛ?
ਐਕਸੀਡੈਂਟ ਇਹ ਬਾਈਕ ਤੇ ਸੀਗੇ ਔਰ ਇਹਨਾਂ ਦੇ ਖੜੇ ਟਰੱਕ ਵਿੱਚ ਪਿੱਛੋਂ ਅਹ,
ਸਰ, ਕੁਛ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ?
ਰਹਿਣ ਵਾਲੇ ਹੈਗੇ ਆ ਵਿਲੇਜ ਕਰਿਆਣਾ ਦੇ ਰਹਿਣ ਵਾਲੇ ਆ, ਫਿਲੌਰ ਦੇ ਕੋਲ ਪਿੰਡ ਹੈ ਇਹਨਾਂ ਦਾ, ਤੇ ਐਕਸੀਡੈਂਟ ਜੋ ਹੈਗਾ ਹਵੇਲੀ ਦੇ ਕੋਲ ਹੋਇਆ।
ਕੀ ਹੈ ਜਿਹੜਾ ਐਕਸੀਡੈਂਟ ਹੋਇਆ?
ਮਾਮਲੇ ਜੀ, ਹਾਈਵੇ ਪੈਟਰੋਲਿੰਗ ਫਗਵਾੜਾ, ਅਸੀਂ ਐਸਐਸਐਫ ਸੜਕ ਸੁਰੱਖਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੁਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ। ਗੱਡੀ ਜਿਹੜੀ ਖਰਾਬ ਸੀਗੀ ਹਵੇਲੀ ਬ੍ਰਿਜ ਦੇ ਉੱਤੇ ਤੇ ਪੈਂਚਰ ਸੀਗੀ, ਟਾਇਰ ਉਹਦਾ ਜੈਕ ਲੱਗਾ ਵਾ ਤੇ ਪਿੱਛੋਂ ਜਿਹੜਾ ਤੇਜ਼ ਰਫ਼ਤਾਰ ਨਾਲ ਆਉਂਦਾ ਸੀ, ਉਹ ਅੱਗੇ ਮੂਹਰੇ ਬੱਚਾ ਬੈਠਾ ਸੀ, ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ 'ਚ ਬੱਚੇ ਦੀ ਫਿਰ ਡੈਥ ਹੋ ਗਈ ਹੈ, ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਉਹ।
ਤੇ ਹੋਇਆ ਕਿਸ ਕਿਸ ਚੀਜ਼ ਦਾ?
ਇਹ ਜੀ ਆਪਣੀ ਗੱਡੀ ਆ ਬਲੈਰੋ ਜੇ ਕੇ ਚੌਦਾਂ ਜੇ ਪੰਦਰਾਂ ਚਾਲੀ ਨੰਬਰ ਇਹਦਾ ਗੱਡੀ ਦਾ, ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ। ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਹਵੇਲੀ ਬ੍ਰਿਜ ਦੇ ਉੱਪਰ ਜੀ।